हेलो गाइस, जय श्री कृष्णा। कैसे हो आप सब? I hope आप सब बढ़िया होगे गाइस। गाइस, आज है 28 जून 2025। बाहर बकरियां पानी पी रही थी, मैं उनकी वीडियो बना रही थी। मम्मी।
ਹੈਲੋ ਜੀ। ਲੋ ਜੀ, ਮੈਂਨੇ ਨਾ ਇੱਧਰ ਰੱਖੇ ਹੋਏ ਆ ਦੁਪਹਿਰ ਦੇ ਛੋਲੇ। ਅੱਜ ਹੈਗਾ ਸ਼ਨੀਵਾਰ, ਦੁਪਹਿਰ ਹੋ ਗਈ ਹੈ। ਹੁਣ ਮੈਂਨੇ ਬਣਾਇਆ ਅੱਜ ਛੋਲੇ ਰੱਖੇ ਹੋਏ ਆ। ਮੈਂ ਨਾ ਤੁਹਾਡੇ ਨਾਲ ਛੋਲਿਆਂ ਦੀ ਰੈਸਿਪੀ ਸ਼ੇਅਰ ਕਰਨੀ ਸੀ, ਪਰ ਥੋੜ੍ਹੀ ਜਿਹੀ ਲੇਟ ਹੋ ਗਈ, ਮੈਂ ਪੈ ਗਈ ਬਸ ਥੋੜ੍ਹਾ ਵਿੱਚ ਨੂੰ ਮਸਾਲਾ ਰੱਖ ਕੇ। ਮੈਂ ਨਾ ਕਈ ਭੈਣਾਂ ਪਤਾ ਕਿਆ ਕਰਦੀਆਂ ਜੀ, ਛੋਲਿਆਂ ਦੇ ਮਸਾਲੇ ਨੂੰ ਨਾ ਜਿਵੇਂ ਤੜਕਾ ਕੱਟ ਕੇ ਭੁੰਨਦੀਆਂ, ਇੱਦਾਂ ਹੀ ਕੜਛੀ ਹਿਲਾਈ ਜਾਣਗੀਆਂ, ਹਿਲਾਈ ਜਾਣਗੀਆਂ, ਘੱਟੋ ਘੱਟ 15 ਕੁ ਮਿੰਟ, ਹੈ ਨਾ। ਮੈਂ ਜਿੰਨਾ ਵੀ ਮਸਾਲਾ ਹੁੰਦਾ ਨਾ ਜਿਹੜਾ ਛੋਲਿਆਂ ਦਾ, ਮੈਂ ਅਗਲੀ ਵਾਰੀ ਜ਼ਰੂਰ ਰੈਸਿਪੀ ਸ਼ੇਅਰ ਕਰੂੰਗੀ। ਤੇ ਜਿੰਨਾ ਵੀ ਮਸਾਲਾ ਹੁੰਦਾ ਨਾ ਛੋਲਿਆਂ ਦਾ, ਉਹਦੇ 'ਚ ਨਾ ਆਹ ਡੋਂਗਾ ਪਾਣੀ ਦਾ ਫੁੱਲ ਭਰ ਕੇ ਪਾ ਕੇ ਉਹਨੂੰ ਨਾ ਘੱਟੋ ਘੱਟ ਮੈਂ ਅੱਠ-ਨੌ ਸੀਟੀਆਂ ਲਵਾਉਂਦੀ ਹੁੰਦੀ ਆ। ਉਹਦੇ ਨਾਲ ਨਾ ਬਿਲਕੁਲ ਵੀ ਪਿਆਜ਼ ਦੀ ਨਾ ਕਚਾਸ ਨਹੀਂ ਰਹਿੰਦੀ ਹੈਗੀ, ਇੰਨਾ ਪੱਕ ਜਾਂਦਾ ਹੈ। ਮੇਰੇ ਪਾਪਾ ਜੀ ਹਲਵਾਈ ਹੈ, ਮੇਰੇ ਪਾਪਾ ਜੀ ਨੇ ਮੈਨੂੰ ਦੱਸਿਆ ਤਾ। ਤੇ ਹੁਣ ਵਿੱਚ ਛੋਲੇ ਪਾਤੇ, ਤਰੀ ਪਾਤੀ ਹੈ, ਸਾਰਾ ਕੁਝ।
और इधर पानी बॉयल हो रहा है चावलों का।
ਚਾਵਲਾਂ ਵਾਸਤੇ, ਹਾਂਜੀ।
ਰਾਜਮਾ।
ਕਹਿੰਦੇ ਚਾਵਲ ਖਾਣੇ ਆ, ਪਰ ਮੇਰਾ ਰੋਟੀ ਦਾ ਮਨ ਸੀ, ਮੈਂ ਕਿਹਾ ਮੈਂ ਰੋਟੀ ਬਣਾਉਂਗੀ। ਤੇ ਇੱਕ ਮਿੰਟ।
अक्षय भी चावल बोल के गया मम्मी।
ਹਾਂ, ਆ ਲਓ। ਇਹ ਚਾਵਲ ਲਿਆਂਦੀ ਹਾਂ ਮੈਂ 5 ਕਿਲੋ। ਇਹ ਬਹੁਤ ਵਧੀਆ।
70 रुपए के।
ਹਾਂ, 70 ਰੁਪਏ ਕਿਲੋ। ਇਹ ਬਹੁਤ ਵਧੀਆ ਚਾਵਲ ਹੈ, ਦੇਖੋ, ਬਹੁਤ ਵਧੀਆ ਚਾਵਲ ਹੈ। ਨਾ, ਕੱਚੇ ਨਹੀਂ। ਤੇ ਇਹਨੂੰ ਨਾ ਮੈਂ ਕਦੀ ਵੀ ਚਾਵਲ ਨਾ ਉਬਾਲ ਕੇ ਹੀ, ਮਤਲਬ ਕਿ ਚਾਵਲ ਬਣਾਉਂਦੀ ਆ, ਮਤਲਬ ਉਹਦੀ ਪਿੱਛ ਉਤਾਰਦੀ ਆ ਮੈਂ ਚਾਵਲਾਂ ਦੀ। ਮੈਂ ਕਦੇ ਵੀ ਪਾਣੀ ਨੂੰ ਵਿੱਚ ਹੀ ਨਹੀਂ ਸਮਾਉਂਦੀ ਹੈਗੀ। ਲੋ ਜੀ, ਹੁਣ ਮੈਂ ਚਾਵਲ ਰੱਖ ਦੇਵਾਂ ਇੱਧਰ ਹੋ।
चलो, आपको मिलते हैं, पहले इनको बन जाने दो।
ਮੈਂ ਨਾ, ਚਲੋ ਇਹ ਤਾਂ ਆਪਾਂ ਨਾ ਹੁਣ ਥੋੜ੍ਹੇ ਦਿਨ ਹੋ ਗਏ, ਥੋੜ੍ਹੇ ਵਧੀਆ ਵਾਲੇ ਲਿਆ ਰਹੇ ਆ, ਪਰ ਨਾ ਹੁਣ ਮੇਰੇ ਦਿਲ ਹੈ ਕਿ ਮੈਂ ਕਣਕ ਹੀ ਲੈ ਕੇ ਆਉਂਗੀ, ਜਿਹੜੀ ਬਾਸਮਤੀ ਦੀ ਕਣਕ ਹੀ ਹੈ। ਕਿੰਨਾ ਟਾਈਮ ਹੋ ਗਿਆ ਨਾ, ਹੋ ਗਏ 10 ਮਿੰਟ, ਦੇਖ।
ਹਾਂਜੀ।
ਕੱਟ। ਤੇ ਮੈਂ ਵੀ ਹੁਣ ਕਣਕ ਹੀ ਲੈ ਕੇ ਆਉਂਗੀ। ਜੇ ਆਪਾਂ ਉਬਾਲ ਕੇ ਕਣਕੀ ਦਾ ਵੀ ਬਣਾਉਂਦੇ ਨਾ, ਤਾਂ ਵੀ ਕੱਲਾ ਕੱਲਾ ਚਾਵਲ ਬਣਦਾ। ਇਹ ਦੇਖੋ ਤੁਸੀਂ, ਐਨ ਕੱਲਾ ਕੱਲਾ ਚਾਵਲ ਬਣੇ ਆ, ਬਹੁਤ ਟੇਸਟੀ ਚਾਵਲ ਬਣੇ ਆ। ਔਰ ਮੇਰੀ ਸਬਜ਼ੀ, ਚਲੋ ਜੀ, ਹੁਣ ਆਪਾਂ ਫਟਾਫਟ ਪਰੋਸ ਕੇ ਖਾਂਦੇ ਹਾਂ। ਲੋ ਜੀ, ਪਰੋਸ ਲਈ ਆਪਾਂ ਰੋਟੀ, ਠੀਕ ਹੈ ਜੀ, ਚਾਵਲ ਔਰ ਆਪਣੀ ਸਬਜ਼ੀ। ਰਲਾ ਕੇ ਤਾਂ ਪਾ, ਤਰੀ ਤੋਂ ਪਾ। ਸਨਾ ਨੇ ਪਾ ਲਏ ਛੋਲੇ, ਠੀਕ ਹੈ ਜੀ। ਲੋ ਜੀ, ਹੁਣ ਆਪਣੀ ਦੇਖਦੇ ਹਾਂ, ਆਪਾਂ ਖਾ ਕੇ ਟੇਸਟ ਕਰਦੇ ਹਾਂ ਵੀ ਆਪਣੀ ਸਬਜ਼ੀ ਬਣੀ ਕਿਹੋ ਜਿਹੀ ਹੈ। ਮੈਂ ਬਿਲਕੁਲ ਟੇਸਟ ਨਹੀਂ ਕਰਦੀ ਪਹਿਲਾਂ ਬਣਾਉਂਦੇ ਬਣਾਉਂਦੇ। ਕਈ ਲੋਕ ਨਾ, ਮੈਂਨੇ ਦੇਖਿਆ, ਬਹੁਤ ਲੇਡੀਜ਼ ਨੂੰ ਦੇਖਿਆ, ਹੱਥ ਤੇ ਥੋੜ੍ਹੀ ਜਿਹੀ ਕੜਛੀ ਨਾਲ ਨਾ ਤਰੀ ਜਿਹੀ ਰੱਖ ਕੇ ਦੇਖ ਲੈਣਗੀਆਂ। ਮੇਰੇ ਬੜੀ ਹਾਸੀ ਆਉਂਦੀ ਹੁੰਦੀ ਹੈ। ਮੈਂ ਇਹੋ ਜਿਹਾ ਕੰਮ ਬਿਲਕੁਲ ਨਹੀਂ ਕਰਦੀ, ਕਿਉਂਕਿ ਸਭ ਤੋਂ ਪਹਿਲਾਂ ਭਗਵਾਨ ਜੀ ਨੂੰ ਭੋਗ ਨਹੀਂ ਮੈਂ ਲਗਾਉਂਦੀ, ਲਗਾਉਂਦੀ ਤਾਂ ਨਹੀਂ ਹੈਗੀ, ਲੇਕਿਨ ਸਭ ਤੋਂ ਪਹਿਲਾਂ ਸੁੱਚਮ ਨਮਸਕਾਰ ਕਰਕੇ, ਪ੍ਰਣਾਮ ਕਰਕੇ ਰੋਟੀ ਨੂੰ, ਫਿਰ ਉਸ ਤੋਂ ਬਾਅਦ ਹੀ ਆਪਾਂ ਉਹ ਕਰਦੇ। ਮੈਂ ਉਸ ਤੋਂ ਪਹਿਲਾਂ ਕਦੇ ਵੀ ਇਸ ਤਰ੍ਹਾਂ ਨਹੀਂ ਕਰਕੇ ਦੇਖਦੀ ਹੈਗੀ।
ਮੰਮੀ।
ਹੈ ਨਾ? ਟੇਸਟੀ ਬਣਿਆ ਹੈ? ਵਧੀਆ ਬਣਿਆ। ਅੱਛਾ, ਸਨਾ ਕਹਿੰਦੀ ਮੰਮੀ ਟੇਸਟੀ ਬਣੀ ਹੈ। ਲੋ ਜੀ, ਹੁਣ ਖਾ ਕੇ ਰੋਟੀ, ਭਾਂਡੇ ਭੁੰਡੇ ਮਾਂਜ ਕੇ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਨਵੀਂ ਕੁਝ ਹੋਰ ਚੀਜ਼ ਦਿਖਾਨੀ ਆ।
ਅੰਬਾਲੇ में पहली बार ही हुआ है कि एकदम से बादल आए और एकदम से बारिश, तेज बारिश आ रही है अब, और वेदर तो देखने लायक हो रहा है, है ना मम्मी? और मम्मी दूध लेके आई थी, मम्मी हद से ज़्यादा गिल्ली होगी, है ना? हो गया।
ਆ ਗਈ ਤੀ ਮੋੜ ਪਰ, ਜਦੀ ਆ ਗਈ ਟੱਪ ਟੱਪ ਕਰਦੀ। ਹੇ ਪ੍ਰਮਾਤਮਾ ਜੀ, ਇੰਨੀ ਜ਼ਿਆਦਾ ਬਾਰਿਸ਼ ਪਾ ਦੇ, ਇੰਨੀ ਜ਼ਿਆਦਾ ਪਾ ਦੇ। ਮੈਂ ਕਹਿੰਦੀ ਨਾ ਜੀ, ਗਰਮੀ ਨੇ ਨਾਂਹ ਕਰਾਈ ਵੀ ਆ, ਇੰਨੀ ਨਾਂਹ ਕਰਾਈ ਵੀ ਆਪਣੇ ਘਰ ਤੇ ਨਾ ਏਸੀ ਹੈ ਨਾ ਕੂਲਰ ਹੈ। ਸਾਨੂੰ ਪਤਾ ਸੀ ਕਿਵੇਂ ਰਾਤ ਨੂੰ ਆਪਣਾ ਟਾਈਮ ਪਾਸ ਕਰਦੇ ਆ। ਉਹ ਬੰਦ ਕਰੀ ਤਾਂ ਛਿਪਕਲੀ ਆ ਜਾਏਗੀ।
छिपकली की नो एंट्री अंदर के लिए। सच में गाइस, बहुत अच्छा व्यू हो रहा है, मज़ा आ रहा है व्यू को देख के।
ਥੋੜੀ ਜਿਹੀ ਭਿੱਜੀ ਆ ਬਸ, ਮਾੜੀ ਜਿਹੀ ਚੁੰਨੀ ਗਿੱਲੀ ਹੋਈ ਹੈ ਤਾਂ
अब मम्मी को पीनी है चाय, अब मैं बनाऊंगी मम्मी के लिए चाय। I hope guys आपको आज का व्लॉग अच्छा लगा, तो एंडिंग अच्छा लगा होगा। अब व्लॉग 7:30 हो गए हैं, अब मैं चाय बना के मम्मी के लिए फिर ये व्लॉग करूँगी अपलोड। आपको कैसा लगा कमेंट करके ज़रूर बताना, लाइक कर देना और अगर आप न्यू हो तो सब्सक्राइब कर देना। Bye bye.